ਛਤਰੀ ਵਾਲੇ ਪੈਪ ਨੂੰ ਵੀ ਬਾਈ ਕਰਤਾ ਤਾ ਰੰਗ ਕੱਲ੍ਹ, ਐਨ ਕਰਤਾ ਸਾਫ਼। ਤੇ ਹੁਣ ਚੱਲਦੇ ਆਂ ਆਪਾਂ ਪਿੱਛੇ ਨੂੰ। ਜੱਸੂ ਭੇਜਿਆ ਉੱਪਰ ਕਬੂਤਰ ਉਡਾਉਣ, ਤੁਹਾਨੂੰ ਦਿਖਾਉਂਦੇ ਆ ਕਿਹੜਾ ਕਿਹੜਾ ਉਡਾਉਣਾ ਹੈ। ਤੇ ਪਿੱਛੇ ਮਾਰ ਲਈ ਗੇੜਾ, ਭਾਊ ਸਿੰਘ ਫਿਰਦਾ। ਨਵੇਂ ਖੁੱਡੇ ਚੂਚੇ ਵੀ ਕਰੇ ਹੋਏ ਆ ਬੰਦ। ਭਾਊ, ਚੂਚੇ ਖੋਲ੍ਹ ਦਿੰਦਾ, ਕਾਲੇ ਗੋਹਾ ਲਾ ਕੇ ਆਉਣਾ। ਤਾਰਿਆ, ਤਾਰਿਆ ਹੈ। ਤੇ ਇੱਧਰ ਵੀ ਸੈੱਟ ਵੈਟ ਨੇ ਸਾਰੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਕਬੂਤਰ ਉਡਾਉਣ ਲੱਗੇ ਆ ਬਈ, ਜੱਸੂ ਸਿੰਘ ਪਹੁੰਚਿਆ ਉੱਪਰ। ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਉਡਾਉਣੇ ਆ। ਦੋ ਤਿੰਨ ਤਾਂ ਕਿਸੇ ਦੇ ਉੱਡਦੇ ਵੀ ਆ। ਤਿੰਨ, ਚਾਰ। ਅੱਜ ਇਹਨਾਂ ਮੈਂ ਦੱਸੂਗਾ ਪਿੰਡ ਟੋਟਲ ਕਿੰਨੇ ਕਬੂਤਰ ਉੱਡ ਰਹੇ ਆ ਅੱਜ। ਲਓ ਵੀ ਮਿੱਤਰੋ, ਜੱਸੂ ਪਹੁੰਚ ਗਿਆ ਉੱਪਰ। ਤੂਫਾਨ ਤੇ ਲੰਬੂ ਹੈ, ਹਰਾ ਪੋਟਾ, ਹਰੀ ਮੂੰਛ, ਗੁਲਾਬੀ ਪੋਟਾ ਤੇ ਹਰਾ ਟੂਸਾ। ਦਿਖਾ ਦੇ, ਇਹ ਛੱਡ ਦੇ ਵੀ ਦੋਨਾਂ ਨੂੰ। ਲਓ ਵੀ, ਉਡਾ ਤੇ ਦੋਨੇ। ਟਾਈਮ ਦੇਖ ਲਓ, 6:36 ਹੋ ਗਏ। ਚਲੋ ਉੜਨ ਦੋ। ਅੱਜ ਇਹਨਾਂ ਦੀ ਦੂਜੀ ਉਡਾਈ ਬਣਦੀ ਹੈ, ਕਿਉਂਕਿ ਪਹਿਲੀ ਉਡਾਈ ਕੱਲਿਆਂ ਦੀ ਕਰਾਈ ਆ, ਦੂਜੀ ਉਡਾਈ। ਪਹਿਲਾਂ ਤਾਂ ਬੱਚਿਆਂ ਨਾਲ ਉਡਾਉਂਦੇ ਹੁੰਦੇ ਤੇ ਇਹਨਾਂ ਨੂੰ ਘੇਰੇ 'ਚ ਕਢਾਏ ਮਾੜੇ ਜਿਹੇ। ਅੱਜ ਦੂਜੀ ਉਡਾਈ ਬਣਦੀ ਹੈ ਸੁੱਕੀ। ਦੇਖਦੇ ਆ ਫਿਰ ਹੁਣ ਕੀ ਕਰਦੇ ਨੇ। ਹਾਂ ਇੰਦਰਵੈਰ ਸਿੰਘ ਜੀ, ਠੀਕ ਹੈ ਕੰਮ? ਓਕੇ ਰਿਪੋਰਟਾਂ ਨੇ। ਇੱਕ ਵਾਰੀ ਤੁਹਾਨੂੰ ਬਈ ਨਿਗਾਹ ਮਰਾ ਦੇਵਾਂ ਮੈਂ ਕਬੂਤਰਾਂ ਦੇ। ਇੱਕ ਮਿੰਟ, ਉਹ ਜਾਂਦਾ ਤੂਫਾਨ ਤਾਂ, ਇੱਕ ਮਿੰਟ ਘੁੰਮਣ ਦੋ, ਇੱਧਰ ਘੁੰਮੇ ਆਉਣ ਦੇ ਇਹਨਾਂ ਨੂੰ, ਫੇਰ ਦਿਖਾਉਣਾ। ਇੰਨੇ ਆਹ ਦੇਖ ਲਓ, ਪੰਜ ਸੱਤ ਉੱਡਦੇ ਨੇ, ਦੋ ਆਹ ਜਾਂਦੇ ਨੇ, ਦੋ ਆਹ ਆ ਗਏ, ਦੋ ਉਹ ਗਏ। ਕਬੂਤਰ ਤਾਂ ਬਈ ਪਿੰਡ ਬਹੁਤ ਉੱਡਦੇ ਨੇ। 24-25 ਜਣਿਆਂ ਨੇ ਕਬੂਤਰ ਰੱਖੇ ਨੇ ਪਿੰਡ। ਤੇ ਹੈ ਸਭ ਦੇ ਵਧੀਆ ਨੇ, ਵਧੀਆ ਉੱਡਦੇ ਨੇ ਸਾਰਿਆਂ ਦੇ। ਇੱਕ ਦੋ ਕੈਂਡੀਡੇਟ ਆਉਂਦੇ ਨਹੀਂ ਹੈਗੇ, ਬਾਕੀ ਤਾਂ ਸਭ ਦੇ ਵਧੀਆ ਉੱਡਦੇ ਨੇ। ਤੁਹਾਨੂੰ ਮੈਂ ਆਪਣੇ ਵਾਲੇ ਦਿਖਾਉਣਾ ਕਿੱਥੇ ਆ ਗਏ। ਆਹ ਫਿਰਦੇ ਨੇ ਦੋਨੇ। ਉਹ ਤੂਫਾਨ ਫਿਰਦਾ, ਇੱਧਰ ਹੋ ਗਿਆ ਓਹਲੇ ਜਿਹੇ, ਤੁਹਾਨੂੰ ਦਿਖਾਉਣਾ, ਖੜ੍ਹ ਜਾਓ, ਉੱਠਣ ਦੋ। ਇੱਕ ਤਾਂ ਪ੍ਰੋਬਲਮ ਬਹੁਤ ਆ ਯਾਰ, ਪੈਰ ਦੁਖਦਾ ਬਾਹਲਾ। ਘੁੰਮੇ ਆਉਣ ਦੋ ਇੱਕ ਮਿੰਟ, ਦਿਖਾ ਕੇ ਫਿਰ ਮੈਂ ਉੱਧਰ ਜਾਨਾ। ਆ ਗਏ ਦੋਨੇ, ਆ ਫਿਰਦੇ ਨੇ, ਕਰ ਲਓ ਚੈੱਕ। ਪਿੱਛੇ ਪੋਟੇ ਪੂੰਛ ਵਾਲਾ, ਮੂਹਰੇ ਪੋਟੇ ਟੂਸੇ ਵਾਲਾ। ਠੀਕ ਹੈ, ਓਕੇ ਰਿਪੋਰਟ। ਚਲੋ ਫਿਰਨ ਦੋ ਇਹਨਾਂ ਨੂੰ, ਆਪਾਂ ਚੱਲਦੇ ਹਾਂ ਹੁਣ ਉੱਧਰ ਚਾਹ ਪਾਣੀ ਪੀਏ। ਉਹ ਫਿਰਦੇ ਆ ਬਾਈ ਦੋਨੇ ਕਬੂਤਰ, ਆਹ ਦੇਖੋ। ਬਾਕੀ ਇੱਧਰ ਦੇਖ ਲਓ ਕਿੰਨੇ ਫਿਰਦੇ ਨੇ। ਵਿੱਚੇ ਟਟੀਹਰੀਆਂ ਆ ਗਈਆਂ ਮਸ਼ਹੂਰੀ ਦੇਣ। ਆਹ ਫਿਰਦੇ ਆ ਬਾਈ ਦੋਏ।
ਓਕੇ ਰਿਪੋਰਟ ਹੈ। ਹਾਲੇ ਤੱਕ ਤਾਂ ਉੜੇ ਹੋਏ ਆ 23-24 ਕਬੂਤਰ ਪਿੰਡ। ਇੱਕ ਆਹ ਫਿਰਦਾ ਹੈ, ਤਿੰਨ ਉਹ ਫਿਰਦੇ ਨੇ, ਦੋ ਆਹ ਫਿਰਦੇ ਨੇ ਤੇ ਆਹ ਫਿਰਦਾ ਹੈ, ਤਿੰਨ ਉਹ ਫਿਰਦੇ ਨੇ। ਬਾਕੀ ਉੱਚੇ ਖੜੇ ਨੇ। ਇੱਕ ਆਹ ਆ ਗਿਆ, ਆਹ ਫਿਰਦਾ। ਆਹ ਦੇਖੋ, ਇੱਕ ਆਹ ਆ ਗਿਆ ਗੁਲਾਬੀ ਟੂਸੇ ਦਾ, ਚਾਰ ਆਹ ਆ ਗਏ। ਆਹ ਦੇਖੋ, ਬਾਕੀ ਗਿਣ ਕੇ ਦੱਸਦਾ ਕਿੰਨੇ ਉੱਡਦੇ ਨੇ। ਪਹੁੰਚ ਗਏ ਫੇਰ ਬਾਈ ਪਿੱਛੇ ਕਬੂਤਰਾਂ ਕੋਲ। ਇਹਨਾਂ ਨੂੰ ਹਲੇ ਘੰਟੇ ਤੱਕ ਕੱਢਾਂਗੇ। ਚੂਚੇ ਖੋਲਦਾ ਬਾਊ? ਲਓ ਵੀ, ਨਵੇਂ ਖੁੱਡੇ 'ਚ ਕਰਤੇ ਤੇ ਬੰਦ ਚੂਚੇ। ਖੋਲੀਏ ਫਿਰ ਹੁਣ ਇਹਨਾਂ ਨੂੰ। ਆ ਜਾਓ ਵੀ ਚੋਬਰੋ। ਹੈਂ, ਜਾਂਦੇ ਨੇ ਉਡਾਰੀਆਂ ਮਾਰਦੇ। ਕਬੂਤਰ ਤੁਹਾਨੂੰ ਦਿਖਾ ਦਾਂ, ਇੱਕ ਮਿੰਟ, ਇਕੱਠੇ ਹੀ ਦਿਖਾਉਣੇ ਦੋਨੇ। ਆ ਜਾਂਦਾ ਹਰਾ ਪੋਟਾ ਹਰੀ ਪੂੰਛ, ਠੀਕ ਆ। ਦੂਜਾ ਵੀ ਦਿਖਾਉਣਾ ਤੁਹਾਨੂੰ, ਦੂਜਾ ਇੱਧਰ ਗੇੜਾ ਮਾਰਦਾ। ਆ ਦੇਖੋ, ਮੂਹਰੇ ਜਾਂਦਾ। ਖੜ ਜਾਓ ਇੱਕ ਮਿੰਟ ਯਾਰ। ਆਹ ਦੇਖੋ, ਦਿਖ ਗਿਆ? ਆਹ ਜਾਂਦਾ। ਆ ਗਿਆ ਹਰਾ ਪੋਟਾ ਹਰੀ ਪੂੰਛ ਹੁਣ ਉੱਪਰ। ਦੇਖੋ, ਪੰਜ ਤਾਂ ਆਹ ਉੱਡਦੇ ਨੇ, 6, 7, 8, 9, 11, 12, 12, 13, 14, 14 ਤੇ ਇੱਧਰ ਵੀ ਦਿਖਾਉਣਾ ਤੁਹਾਨੂੰ, ਖੜ ਜਾਓ। 15 ਆ ਜਾਂਦਾ, 15। ਉਹ ਦੇਖੋ, 16, 17, 18, 19, 19, 20। ਉੱਡਦੇ ਨੇ ਘੱਟੋ ਘੱਟ 40-45 ਕਬੂਤਰ, ਕਿਉਂਕਿ ਉਹ ਪਿੰਡ ਦੇ ਦੂਜੀ ਸਾਈਡ ਵੀ ਉੱਡਦੇ ਨੇ। ਹੈਗੇ ਟੋਟਲ 40-45 ਅੱਜ ਉੱਡ ਰਹੇ ਨੇ ਕਬੂਤਰ। ਤੇ ਨੂਰੀ ਦੇਖੋ ਫਿਰ, ਆਹ ਫਿਰਦੀ ਹੈ, ਪਾਣੀ ਪੂਣੀ ਪੀ ਰਹੀ ਹੈ। ਓਕੇ ਰਿਪੋਰਟਾਂ। ਚਲੋ, ਚੂਚਿਆਂ ਦੀ ਗਿਣਤੀ ਮਾਰ ਲਈ। ਖੜ, 1, 2, 3, 4, 5, ਅੱਠ ਨੇ ਚੂਚੇ ਬਾਊ, ਨੌਵਾਂ ਸਾਲਾ ਪਤਾ ਨਹੀਂ ਦੇ ਹੈ। ਉਹ ਫਿਰਦਾ ਸਾਲਾ। ਹੈਗੇ ਨੇ ਨੌ ਪੂਰੇ ਬਾਈ। ਓਕੇ ਰਿਪੋਰਟ। ਹੁਣ ਤਾਂ ਬਥੇਰਾ ਖੁੱਲ੍ਹਾ ਖੁੱਡਾ, ਵਾਧੂ ਆ ਨਾ। ਜਾਲੀ ਜੂਲੀ ਐਨ ਵਧੀਆ ਲੱਗੀ ਹੋਈ ਆ ਹੁਣ ਤਾਂ। ਮੋਟਰ ਚੱਲਦੀ ਆ ਬਾਈ, ਆਪਾਂ ਪਹੁੰਚ ਗਏ ਮੋਟਰ ਤੇ। ਬਾਜਰਾ ਵੀ ਉੱਗਿਆ ਆ, ਦੂਰੋਂ ਥੋੜ੍ਹਾ ਜਿਹਾ ਘੱਟ ਦਿਖਦਾ। ਤੇ ਤੁਹਾਨੂੰ ਦਿਖਾਈਏ ਕਬੂਤਰ। ਆਹ ਦੇਖੋ ਹੁਣ ਕਿੰਨੇ ਕਬੂਤਰ ਕਬੂਤਰ ਉੱਡਦੇ ਆ। ਲੈ ਖੜ ਜੇ, ਇੱਕ ਤਾਂ ਸਾਲਾ ਨਾ ਫੋਕਸ ਨਹੀਂ ਕਰਦਾ। ਦੇਖੋ, ਰੁਕ ਜਾਓ ਹੁਣ ਇੱਕ ਵਾਰੀ ਘੁੰਮਣ ਦਿਓ ਪਹਿਲਾਂ ਸਾਰਿਆਂ ਨੂੰ, ਫੇਰ ਦਿਖਾਉਣਾ।
ਆਪਣੇ ਵਾਲੇ ਆ ਫਿਰਦੇ ਨੇ ਦੋਏ। ਆ ਤੀਜਾ ਪਤਾ ਨਹੀਂ ਕਿਹੜਾ ਨਾਲ ਫਿਰਦਾ। ਤੇ ਛੇ ਸੱਤ ਆ ਫਿਰਦੇ ਨੇ। ਲਓ ਯਾਰ, ਬਲਰ ਬਹੁਤ ਹੁੰਦਾ ਇਹਦੀ। ਲਓ, ਸਾਰਿਆਂ ਦੇ ਮਾਰ ਲਓ ਨਿਗਾਹ ਯਾਰ, ਛੱਡੋ ਹੁਣ। ਘਰ ਪਹੁੰਚ ਗਏ ਬਾਈ। ਆ ਜਾਂਦਾ ਪੋਟੇ ਟੂਸੇ ਵਾਲਾ। ਨਾ, ਪੋਟੇ ਟੂਸੇ ਵਾਲਾ ਆ ਜਾਂਦਾ, ਪੋਟੇ ਪੂੰਛ ਵਾਲਾ ਹੋ ਜਾਂਦਾ। ਓਕੇ ਰਿਪੋਰਟਾਂ। ਪੰਜ ਸੱਤ ਆ ਉੱਡਦੇ ਨੇ। ਟੋਟਲ ਗਿਣੇ ਆ ਬਾਈ, 43 ਕਬੂਤਰ ਉੱਡ ਰਹੇ ਨੇ। ਮੋਟਰ ਤੇ ਖੜ ਕੇ ਮੈਂ ਸਾਰਿਆਂ ਦੇ ਗਿਣੇ ਨੇ। ਬਹਿਰੀ ਆ ਗਈ ਮਿੱਤਰੋ, ਆਹ ਦੇਖੋ, ਫੰਗ ਜੇ ਝਾੜੀ ਫਿਰਦੀ ਆ, ਪਰ ਕਬੂਤਰ ਉਹ ਫਿਰਦੇ ਨੇ ਉੱਚੇ ਸਾਰੇ ਹੀ ਲੱਗੇ। ਆਹ ਆ ਗਈ, ਦੇਖ ਲਓ, ਕਰੂਗੀ ਕੁਛ ਇਹ। ਘੁੰਮਦੀ ਆ ਨਾ, ਚਲੋ ਕੋਈ ਚੱਕਰ ਨਹੀਂ। ਦੋ ਆ ਗਈਆਂ, ਆ ਦੂਈ ਵੀ ਆ ਗਈ, ਹੋ ਗਈ। ਆ ਆ ਗਿਆ ਵੀ ਆਪਣਾ ਪੋਟੇ ਪੂੰਛ ਵਾਲਾ। ਨੀਵੇਂ ਆਏ ਹੋਏ ਨੇ ਹੁਣ ਸਾਰੇ ਕਬੂਤਰ। ਤੁਹਾਨੂੰ ਦੂਜਾ ਦਿਖਾਉਣਾ ਪੋਟੇ ਟੂਸੇ ਵਾਲਾ। ਆ ਤਾਂ ਉਹ ਲੰਘ ਗਿਆ, ਪੋਟੇ ਟੂਸੇ ਵਾਲਾ ਆ ਜਾਂਦਾ। ਤੂਫਾਨ ਆਪਣਾ ਆ ਜਾਂਦਾ। ਬਾਕੀ ਵੀ ਨੀਵੇਂ ਆ ਗਏ, ਆ ਦੇਖੋ, ਸਾਰੇ ਨੀਵੇਂ ਆਏ ਫਿਰਦੇ ਨੇ। ਹੁਣ ਚੱਕਰ ਜਿਹਾ ਮਾਰਨਗੇ। ਇੱਧਰ ਦੇਖ ਲਓ, ਇੱਧਰ ਵੀ ਕਾਫੀ ਉੱਡ ਰਹੇ ਨੇ, ਆਹ ਦੇਖੋ। ਚਲੋ, ਤੁਹਾਨੂੰ ਦੱਸਾਂਗੇ ਐਂਡ ਤੇ ਟਾਈਮ ਫਿਰ। 9:30 ਹੋਏ ਆ ਹਲੇ ਤਾਂ, ਹਲੇ ਤਾਂ ਘੰਟੇ ਹੀ 3 ਹੋਏ ਆ ਉੱਡਦਿਆਂ ਨੂੰ। ਫੇਰ ਗਏ ਬਈ ਉੱਚੇ ਕਬੂਤਰ, ਆ ਜਾਂਦਾ ਪੋਟੇ ਪੂੰਛ ਵਾਲਾ। ਤੇ ਤੂਫਾਨ ਵੀ ਤੁਹਾਨੂੰ ਦਿਖਾ ਦਿੰਦਾ ਪੋਟੇ ਟੂਸੇ ਵਾਲਾ। ਆਹ ਫਿਰਦਾ, ਆਹ ਉਹਦਾ ਖਾਸਾ ਉੱਚਾ ਖੜਾ, ਆਹ ਦੇਖ। ਓਕੇ ਰਿਪੋਰਟ ਆ। ਫਿਰਦੇ ਨੇ ਸਾਰੇ ਹੀ, ਹੁਣ ਉੱਚੇ ਹੋ ਗਏ। ਲਓ ਜੀ ਮਿੱਤਰੋ, ਹਰਾ ਪੋਟਾ ਹਰੀ ਪੂੰਛ ਫਿਰ ਰਿਹਾ। ਤੇ ਆਪਣਾ ਟੂਸੇ ਵਾਲਾ ਤੁਹਾਨੂੰ ਦਿਖਾਉਣਾ ਮੈਂ, ਟੂਸੇ ਪੋਟੇ ਵਾਲਾ, ਉਹ ਵੀ ਫਿਰ ਰਿਹਾ। ਟਾਈਮ 11 ਦੇ ਲਗਭਗ ਹੋ ਗਿਆ। ਹਾਲੇ ਤਾਂ ਸੋਹਣਾ ਫਿਰਦੇ ਨੇ। ਅੱਧੇ ਕੁ ਘੰਟੇ ਤੱਕ ਟਾਂਗੀਆਂ ਲਾਵਾਂਗੇ, ਠੀਕ ਹੈ ਨੀ? ਬਾਹਲਾ ਵੀ ਨਹੀਂ ਫੂਕਣੇ, ਕਿਉਂਕਿ ਬਿਨਾਂ ਪਾਣੀ ਤੋਂ ਆ ਹਲੇ। ਕਿੱਥੇ ਗਿਆ? ਤਾਂ ਹੋਰ ਆ, ਆ ਵੀ ਹੋਰ ਆ। ਇੱਕ ਮਿੰਟ, ਤੁਹਾਨੂੰ ਦਿਖਾਉਣਾ ਮੈਂ। ਆ ਫਿਰਦਾ, ਆ ਫਿਰਦਾ ਪੋਟੇ ਟੂਸੇ ਵਾਲਾ। ਵਧੀਆ ਫਿਰਦੇ ਨੇ ਹਲੇ, ਘੈਂਟ ਚਾਲ ਚ ਨੇ, ਫਿਰਨ ਦੋ ਹਲੇ ਇਹਨਾਂ ਨੂੰ। ਬਾਈ, ਉਦਣ ਵਾਲਾ ਬਾਜ਼ ਜਿਹਾ ਫੇਰ ਆ ਗਿਆ, ਆਹ ਦੇਖੋ। ਅੱਜ ਤੀਜਾ ਚੌਥਾ ਚੱਕਰ ਆ ਇਹਦਾ। ਪਹਿਲਾਂ ਦੋ ਫਿਰਦੇ ਤੇ ਹੁਣ ਕੱਲਾ ਆ ਗਿਆ ਕਬੂਤਰ ਇੱਕ। ਉਹ ਦੇਖੋ ਬਹਿਰੀ, ਉਹ ਫਿਰਦੀ ਹੈ। ਖੜ ਜਾਓ ਇੱਕ ਮਿੰਟ, ਦਿਖਾ ਹੀ ਦਿੰਦਾ। ਉਹ ਦੇਖੋ, ਫਿਰਦੀ ਹੈ ਨਾ। ਸਾਰੇ ਕਬੂਤਰ ਹੋ ਗਏ ਤੇਜ਼ ਜੇ। ਬਾਜ਼ ਆ ਉਹ ਫਿਰਦਾ। ਆ ਦੇਖੋ ਕਿੱਥੇ ਖੜਾ ਟੂਸੇ ਵਾਲਾ ਹੁਣ ਜਾ ਕੇ। ਉਹ ਗਿਆ। ਕਬੂਤਰਾਂ ਨੂੰ ਵੀ ਪਾ ਦਈਏ ਬਾਈ ਪਾਣੀ। ਲੱਤ ਦੇਖ ਲਓ ਮੈਂ ਕਿਵੇਂ ਧਰਦਾ, ਐਂ ਐਂ। ਤੇ ਉਹ ਚੂਚੇ ਬਾਹਰੇ ਫਿਰਦੇ ਨੇ।
ਲੈ ਬਾਓ ਤੇਰੇ ਭਾਊ ਸਿੰਘ। ਚਲੋ ਬਾਈ, ਮੈਂ ਕਰਦਾ ਇਹਨਾਂ ਸ਼ੁਕਰ ਪੂਰੇ ਨੇ, ਬਿੱਲੀ ਬੁੱਲੀ ਨਾ ਆ ਗਈ। ਕਰਦਾ ਮੈਂ ਬੰਦ ਇਹਨਾਂ ਨੂੰ, ਪਹਿਲਾਂ ਦਾਣਾ ਪਾਣੀ ਪਾ ਦਾਂ ਇਹਨਾਂ ਨੂੰ। ਟੈਟਰਾਸਾਈਕਲਿਨ ਵੀ ਪਾ ਦਈਏ ਬਾਈ ਅੱਜ ਇਹਨਾਂ ਨੂੰ, ਇਹ ਬਹੁਤ ਹੈ। ਵਿੱਚ ਸਾਲਾ ਉਹ ਫੂਸ ਜਿਹਾ ਪੈ ਗਿਆ, ਚੱਲ ਕੋਈ ਨਹੀਂ, ਉਹਦਾ ਉੱਪਰ ਹੀ ਆ ਜਾਣਾ ਪਾਣੀ ਨਾਲ। ਕੱਢਤੇ ਵੀ ਸਾਰੇ ਹੀ ਬਾਹਰ, ਪਾਣੀ ਪਾਤਾ, ਟੈਟਰਾਸਾਈਕਲਿਨ ਪਾਤਾ, ਸਰੋਂ ਸਰੋਂ ਪਾਤੀ, ਦਾਣੇ ਪਾਤੇ, ਚੂਚਿਆਂ ਨੂੰ ਕਰੀਏ ਬੰਦ। ਕਬੂਤਰ ਬਾਈ ਫੁੱਲ ਉੱਚੇ ਨੇ। ਆਹ ਦੇਖੋ, ਪੋਟੇ ਟੂਸੇ ਵਾਲਾ ਆਹ ਫਿਰਦਾ ਖੇਲਦਾ ਹੀ। ਹਰਾ ਪੋਟਾ ਪੂੰਛ ਵਾਲਾ ਦਿਖਾਉਣਾ, ਦੇਖੋ ਦੇਖੋ, ਫੰਗ ਛੱਡੀ ਫਿਰਦਾ ਨਾ ਐਨ। ਪੋਟੇ ਪੂੰਛ ਵਾਲਾ ਉੱਚਾ ਥੋੜਾ ਜਿਹਾ, ਉਹ ਦਿਖਾ ਦਿੰਦਾ। ਇੱਕ ਮਿੰਟ, ਕਿੱਧਰ ਗਿਆ? ਇੱਕ ਮਿੰਟ ਬਾਈ, ਨਿਗਾਹ ਪਾਈ ਤੇ ਦਿਖਾਉਣਾ। ਪੋਟੇ ਪੂੰਛ ਵਾਲਿਆ ਕਿੱਥੇ ਆ? ਉਹ ਚੱਕਰ ਜ਼ਿਆਦਾ ਮਾਰ ਰਿਹਾ ਤਾ। ਆਹ ਦੇਖੋ, ਆਹ ਤਾਂ ਫੰਗ ਛੱਡੀ ਫਿਰ ਰਿਹਾ ਤੂਫਾਨ। ਉਹਨੂੰ ਵੀ ਇੱਕ ਵਾਰੀ ਦਿਖਾ ਕੇ ਹੀ ਫਿਰ ਮੈਂ ਚੂਚੇ ਬੰਦ ਕਰੂੰਗਾ। ਇੱਕ ਮਿੰਟ ਰੁਕ ਜਾਓ। ਆ ਜਾਂਦਾ ਏ ਪੋਟੇ ਪੂੰਛ ਵਾਲਾ, ਤੁਹਾਨੂੰ ਕਿਹਾ ਤਾਂ ਨਾ ਉੱਚਾ ਖੜਾ, ਉਹ ਜਾਂਦਾ। ਚਲੋ ਫਿਰਨ ਦੋ ਹਲੇ ਇਹਨਾਂ ਨੂੰ। ਬਈ ਮਿੱਤਰੋ, ਕਰਤੇ ਚੂਚੇ ਵੀ ਬੰਦ, ਠੀਕ ਆ, ਓਕੇ ਆ ਰਿਪੋਰਟਾਂ। ਲਓ ਵੀ ਮਿੱਤਰੋ, ਦੇਖੀਏ ਕਬੂਤਰ ਹੁਣ। ਆ ਫਿਰਦਾ ਪੋਟੇ ਟੂਸੇ ਵਾਲਾ, ਟਾਂਗੀ ਲਾਉਣੇ ਆ ਹੁਣ ਬਸ। ਹਰਾ ਪੋਟਾ ਪੂੰਛ ਬਾਹਲਾ ਉੱਚਾ, ਉਹ ਫੇਰ ਚੜ੍ਹ ਗਿਆ ਉੱਚਾ। ਤੁਹਾਨੂੰ ਇੱਕ ਵਾਰੀ ਨਿਗਾਹ ਮਰਾਉਣਾ ਜੇ ਦੇਖ ਗਿਆ। ਇੱਕ ਮਿੰਟ, ਫਿਰਦਾ ਬਈ ਪੋਟੇ ਪੂੰਛ ਵਾਲਾ, ਉਹ ਦੇਖੋ, ਜੇ ਦਿਖਿਆ ਹੋਵੇ ਤੁਹਾਨੂੰ, ਉਹ ਉੱਪਰ ਆਹ ਫਿਰਦਾ ਬਾਈ ਪੋਟੇ ਟੂਸੇ ਵਾਲਾ। ਦੂਜਾ ਇੱਧਰ ਨੂੰ ਗਿਆ। ਟਾਈਮ ਹੋ ਗਿਆ 11:43, ਬਸ 12 ਕੁ ਵਜੇ ਆਉਣਗੇ ਹੱਦ। ਟਾਂਗੀਆਂ ਲਾਈਆਂ ਹੋਈਆਂ, ਉਤਰੇ ਆਉਣਗੇ ਹੁਣ। ਲਗਭਗ 12 ਵੱਜ ਗਏ ਬਾਈ। ਦੋਨੇ ਕਬੂਤਰ ਆ ਗਏ ਟਾਂਗੀ ਤੇ, ਪਰਲੀ ਸਾਈਡ ਬੈਠੇ ਨੇ, ਥੋੜਾ ਜਿਹਾ ਸਿਰ ਜਿਹਾ ਦਿਖਦਾ। ਚਲੋ, ਓਕੇ ਰਿਪੋਰਟ। ਹੁਣ ਆ ਗਏ ਬਾਈ ਮੋਟਰ ਤੇ। ਇੱਕ ਕਬੂਤਰ ਲਾ ਗਿਆ 5 ਘੰਟੇ 13 ਮਿੰਟ, ਦੂਜਾ ਉਹੀ 15-20 ਮਿੰਟ ਪਹਿਲਾਂ ਬੈਠ ਗਿਆ, ਪੋਟੇ ਟੂਸੇ ਵਾਲਾ। ਵਧੀਆ ਉੱਡਦੇ ਦੋਨੇ। ਤੁਹਾਨੂੰ ਦਿਖਾਉਣਾ, ਇਹਨੂੰ ਸੰਤਰੇ ਵੀ ਲੱਗਿਆ ਏ, ਕਿੰਨੂ। ਦੇਖੋ ਛੋਟੇ ਜਿਹੇ ਨੂੰ, ਆਹ ਦੇਖੋ, ਇਹਨੂੰ ਅੰਬ ਵੀ ਲੱਗਿਆ ਏ। ਲੈ ਭਾਊ, ਇਹ ਚ ਪਾਣੀ ਪਾ ਦੇ ਬਾਈ। ਖੇਤ ਵਾਹ ਰਹੇ ਆ ਮੱਕੀ ਖਾਤਰ। ਪਾ ਕੇ ਤੇ ਬਾਈ ਖਵਾਣੋ ਟਾਂਗੀਆਂ ਵਾਲੇ ਪੈਪ ਲੈਣ। ਆਹ ਦੇਖੋ, ਆਪੇ ਟਾਂਗੀ ਤਿਆਰ ਕਰਾਂਗੇ। ਉਹ ਉਹਦੇ ਵਿੱਚ ਪੈਂਦੇ ਲੈ ਕੇ ਚੱਲੇ, ਜਿਹਨੂੰ ਪੇਂਟ ਕਰਿਆ ਤਾਂ ਆਪਾਂ ਨੇ। ਰੱਖੀਏ ਫਿਰ। ਲਓ ਵੀ ਮਿੱਤਰੋ, ਥੋੜਾ ਜਿਹਾ ਹੋ ਗਿਆ ਹਨੇਰਾ ਜ਼ਿਆਦਾ ਆਪਾਂ ਨੂੰ, ਕਿਉਂਕਿ ਮੋਟਰ ਤੇ ਅਲਝ ਗਿਆ ਤਾਂ ਕੰਮ। ਆਪਾਂ ਦੇ ਦਈਏ ਹੁਣ ਸਾਰੇ ਬੱਚਿਆਂ ਨੂੰ ਪਾਣੀ, ਠੀਕ ਹੈ। ਇੱਕ ਦੋ ਨੂੰ ਆ ਗੋਲੀ ਦਿੱਤੀ ਹੈ ਟੈਰਾਮਾਈਸਿਨ, ਤੇ ਬਾਕੀ ਦੇ ਰਹੇ ਆ ਪਾਣੀ ਹੁਣ ਸਾਰਿਆਂ ਨੂੰ। ਓਕੇ ਰਿਪੋਰਟਾਂ ਨੇ, ਠੀਕ ਹੈ। ਪਾਣੀ ਪੂਣੀ ਦੇ ਕੇ ਫੇਰ ਮਿਲਦੇ ਆ।
ਲਓ ਵੀ, ਸਾਰੇ ਕਬੂਤਰਾਂ ਨੂੰ ਦੇਤਾ ਪਾਣੀ, ਨਾ ਬੱਚਿਆਂ ਨੂੰ ਪਾਣੀ ਪੂਣੀ ਦੇਤਾ, ਸੈੱਟ ਬੈਠਾ ਸਾਰਾ ਕੰਮ। ਤੇ ਜੱਸੇ, ਉਹ ਗੁਰੀ, ਆ ਜਾ, ਲਾ ਅੜੀ ਕੁੰਡਾ। ਨੂਰੀ ਵੀ ਦਿਖਾ ਦਈਏ ਤੁਹਾਨੂੰ ਇੱਕ ਮਿੰਟ। ਨੂਰੀ ਆਹ ਖੜੀ ਆ ਬਾਈ, ਆ ਨੂਰੀ ਆ। ਕਾਕੋ ਖਾ ਰਹੀ ਆ। ਆ ਇਹਦੇ ਜੋਗਾ ਰੱਖਿਆ ਹੈ ਮੱਕੀ, ਸਵੇਰੇ ਖਿਲਾਵਾਂਗੇ ਨਾ। ਚੂਚੇ ਆਪਣੇ ਆਏ ਚ ਨੇ, ਕੈਮ ਨੇ, ਆ ਬੈਠੇ ਨੇ ਮੂਹਰੇ। ਚਲੋ ਬਈ, ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਤੁਹਾਨੂੰ ਪੱਕਾ ਐਂ ਜਾਲ ਜੂਲ ਦਿਖਾਵਾਂਗੇ, ਠੀਕ ਹੈ। ਪੈਰ ਕਰਕੇ ਯਾਰ ਹਲੇ ਥੋੜਾ ਚੜ੍ਹ ਨਹੀਂ ਹੁੰਦਾ। ਪਹਿਲਾਂ ਮੈਂ ਚੜ੍ਹ ਗਿਆ ਤਾਂ ਯਾਨੀ ਕਿ ਔਖਾ ਰਿਹਾ ਥੋੜਾ ਜਿਹਾ, ਤੇ ਕੋਈ ਨਾ, ਕੱਲ੍ਹ ਨੂੰ ਦਿਖਾਵਾਂਗੇ। ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। Bye bye.